Waheguru Ji Ka Khalsa, Waheguru Ji Ki Fateh। ਤੁਹਾਡਾ ਸਾਡੇ YouTube channel ਉੱਤੇ ਸਵਾਗਤ ਹੈ ਜੀ। ਅੱਜ ਤੇ ਆਪਾਂ ਵੀਡੀਓ ਲੈ ਕੇ ਆਵਾਂਗੇ ਪਟਿਆਲਾ ਸ਼ਾਹੀ ਪੱਗ ਦੀ, ਜਿਹਦੀ ਲੈਂਥ ਹੈਗਾ ਸਾਢੇ ਸੱਤ ਮੀਟਰ ਤੇ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਪਹਿਲਾਂ ਲੜ ਲਗਾਵਾਂਗੇ, ਲੜ ਨੂੰ ਜਿਹੜਾ ਸਿਰ ਦੇ ਸੈਂਟਰ ਦੇ ਵਿੱਚ ਲਿਆਵਾਂਗੇ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣ ਤੋਂ ਬਾਅਦ ਲੜ ਨੂੰ ਜਿਹੜਾ ਫਰੰਟ ਦੇ ਉੱਤੇ ਅੱਗੇ ਲੜ ਨੂੰ ਫੋਲਡ ਕਰਕੇ ਉਸ ਲੜ ਨੂੰ ਮੋਟਾ ਕਰਕੇ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਦੂਸਰਾ ਲੜ ਲਗਾਵਾਂਗੇ। ਦੂਸਰੇ ਲੜ ਨੂੰ ਜਿੱਥੋਂ ਪਹਿਲਾ ਲੜ ਲਿਆਂਦਾ ਸੀਗਾ ਉਸ ਦੇ ਉੱਪਰ 'ਚੋਂ ਲੈ ਕੇ ਆਉਣਾ ਤੇ ਉੱਪਰੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਨਾ। ਤੇ ਜਿਹੜਾ ਲੜ ਨੂੰ ਆਪਾਂ ਫਰੰਟ ਦੇ ਤੋਂ ਇੱਕ ਵਾਰ ਫੋਲਡ ਕਰਕੇ, ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਆਪਾਂ ਡਬਲ ਫੋਲਡ ਕਰਕੇ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਜੀ। ਤੇ ਹੁਣ ਜਿਹੜਾ ਆਪਾਂ ਲੜ ਲਗਾਇਆ ਸੀਗਾ, ਇਸ ਦੇ ਵਿੱਚ ਆਪਾਂ ਬਾਅਦ ਫਿਰ ਜਿਹੜਾ ਲੜ ਦਾ ਆਪਣਾ ਫਾਸਲਾ ਸੈੱਟ ਕਰਨਾ। ਤਾਂ ਇਸ ਲੜ ਦੇ ਵਿੱਚ ਬਾਅਦ ਫੇਰ ਕਿਹੜਾ ਲੜ ਨੂੰ ਆਪਾਂ ਸਾਫ਼ ਕਰ ਲੈਣਾ ਜੀ। ਇਹਨਾਂ ਪੇਚਾਂ ਦਾ ਜਿਹੜਾ ਆਪਾਂ ਨੇ ਸਾਰਿਆਂ ਦਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਤੇ ਹੁਣ ਜਿਹੜਾ ਆਪਾਂ ਤੀਸਰਾ ਲੜ ਲਗਾਉਣਾ, ਤੀਸਰੇ ਲੜ ਨੂੰ ਆਪਾਂ ਅੱਖ ਦਾ ਖਿੱਚਣਾ ਤੇ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਲੜ ਨੂੰ ਫੋਲਡ ਕਰਕੇ ਜਿਹੜੇ ਤੁਹਾਡੇ ਇਸ ਲੜ ਦੇ ਵਿੱਚ ਵਲ ਹੋਣਗੇ, ਜਿੱਥੋਂ ਆਪਾਂ ਲੜ ਮੋੜਿਆ ਉੱਥੇ ਜਿਹੜੇ ਵਲ ਹੁੰਦੇ ਨੇਗੇ, ਉਹਨਾਂ ਵਲਾਂ ਨੂੰ ਆਪਾਂ ਖਿੱਚਣਾ। ਖਿੱਚ ਕੇ ਜਿਹੜਾ ਲੜ ਨੂੰ ਪ੍ਰੋਪਰ ਸਾਫ਼ ਕਰਕੇ ਫਿਰ ਜਿਹੜਾ ਲੜ ਨੂੰ ਆਪਾਂ ਡਬਲ ਫੋਲਡ ਕਰ ਦੇਣਾ, ਉਹਦੇ ਨਾਲ ਜਿਹੜਾ ਆਪਣਾ ਲੜ ਉਹ ਸਾਫ਼ ਹੋ ਜਾਊਗਾ। ਤੇ ਹੁਣ ਇਸ ਲੜ ਨੂੰ ਵੀ ਜਿਹੜਾ ਬੈਕ ਤੱਕ ਸਾਫ਼ ਕਰਕੇ ਆਪਾਂ ਲਗਾ ਦੇਣਾ ਜੀ। ਤੇ ਇਸ ਲੜ ਦੇ ਵਿੱਚ ਹੁਣ ਜਿਹੜਾ ਬਾਜ ਫੇਰ ਕੇ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਨਾ ਜੀ। ਤੇ ਹੁਣ ਲੜ ਨੂੰ ਜਿਹੜਾ ਆਪਾਂ ਅੱਖ ਤੱਕ ਖਿੱਚ ਕੇ, ਅੱਖ ਤੱਕ ਖਿੱਚਣ ਤੋਂ ਬਾਅਦ ਇਸਦਾ ਵਾਧੂ ਕੱਪੜਾ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ। ਕੱਪੜਾ ਅੰਦਰ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਫਰੰਟ ਤੋਂ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਬੈਕ ਤੱਕ ਜਿਹੜਾ ਲੜ ਨੂੰ ਆਪਾਂ ਸਾਫ਼ ਕਰਨਾ। ਬੈਕ ਤੱਕ ਜਿਹੜਾ ਲੜ ਨੂੰ ਹੁਣ ਸਾਫ਼ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਇਹਨਾਂ ਸਾਰੇ ਪੇਚਾਂ ਦਾ ਜਿਹੜਾ ਆਪਾਂ ਨੇ ਫਾਸਲਾ ਸੇਮ ਰੱਖਣਾ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ ਉਹਨਾਂ ਪੇਚਾਂ ਦਾ ਜਿਹੜਾ ਆਪਾਂ ਨੇ ਫਾਸਲਾ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਜਿਹੜਾ ਵਰਤ ਸਕਦੇ ਹੋ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨੂੰ ਜਿਹੜੀ ਪੱਗ ਹੈ ਕਿੱਦਾਂ ਦੀ ਲੱਗੀ। ਠੀਕ ਹੈ, ਬਾਕੀ ਦੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ।
ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਅੱਖ ਤੱਕ ਖਿੱਚਣਾ, ਅੱਖ ਤੱਕ ਖਿੱਚ ਕੇ ਇਸਦਾ ਵੀ ਜਿਹੜਾ ਆਪਣਾ ਵਾਧੂ ਕੱਪੜਾ ਅੰਦਰ ਫੋਲਡ ਕਰ ਦੇਣਾ। ਜਿਹੜਾ ਆਪਣੇ ਕਈ ਵੀਰਾਂ ਦੇ ਨਾ ਆਖਰੀ ਲੜ ਜੋ ਕਲਗੀ ਲੜ ਲਗਾਉਂਦੇ ਨੇ, ਉਹਦੇ ਵਿੱਚ ਜਿਹੜਾ ਡੁੰਗ ਪੈ ਜਾਂਦਾ, ਉਹ ਆਪਣਾ ਜਿਹੜਾ ਜਿਹੜਾ ਆਪਣਾ ਮੋਟਾ ਪਾਸਾ ਨਾ ਉਹ ਸਾਰਾ ਜਿਹੜਾ ਉੱਪਰ ਚਲੇ ਜਾਂਦਾ ਉਹਦੇ, ਕਿਉਂਕਿ ਥੱਲੇ ਜਿਹੜਾ ਫਿਰ ਆਪਣਾ ਥੱਲੇ ਜਿਹੜੀ ਆਪਣੀ ਪੱਗ ਦਬ ਜਾਂਦੀ ਹੈ ਅਤੇ ਉੱਪਰੋਂ ਨਿਕਲ ਜਾਂਦੀ ਹੈਗੀ। ਆਪਾਂ ਜਿਹੜਾ ਹੁਣ ਅੱਖ ਤੱਕ ਲੜ ਨੂੰ ਖਿੱਚ ਕੇ ਜਿਹੜਾ ਵਾਧੂ ਕੱਪੜਾ ਹੁੰਦਾ ਉਹ ਆਪਾਂ ਸੈਂਟਰ ਦੇ ਵਿੱਚ ਜਿੱਥੇ ਥੋੜ੍ਹਾ ਡੁੰਗ ਪੈਂਦਾ ਨਾ, ਉੱਥੇ ਉੱਥੇ ਇਕੱਠਾ ਕਰੀ ਜਾਣਾ। ਉਹਦੇ ਕਰਕੇ ਜਿਹੜਾ ਤੁਹਾਡਾ ਆਖਰੀ ਲੜ ਦੇ ਵਿੱਚ ਡੁੰਗ ਪੈਂਦਾ ਉਹ ਨਿਕਲ ਜੂਗਾ ਅਤੇ ਨਾਲੇ ਜਿਹੜੀ ਤੁਹਾਡੀ ਪੱਗ ਦੀ ਸ਼ੇਪ ਉਹ ਵੀ ਜਿਹੜੀ ਪੱਗ ਆ ਜਿਹੜੀ ਉਹ ਵੀ ਪ੍ਰੋਪਰ ਜਿਹੜੀ ਬਹੁਤ ਜਿਹੜੀ ਸੋਹਣੀ ਆ ਜੂਗੀ ਸ਼ੇਪ ਪੱਗ ਦੀ। ਅਤੇ ਜਿਹੜਾ ਹੁਣ ਪੰਜਵਾਂ ਲੜ ਲਗਾਇਆ ਸੀਗਾ, ਉਸ ਦੇ ਵਿੱਚ ਵੀ ਬਾਜ ਫੇਰਾਂਗੇ। ਅਤੇ ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਵਾਂਗੇ, ਪਹਿਲਾਂ ਜਿਹੜਾ ਆਪਣੇ ਜਿਹੜੇ ਪੇਚ ਨੇਗੇ, ਇਹਨਾਂ ਪੇਚਾਂ ਦਾ ਜਿਹੜਾ ਆਪਾਂ ਨੇ ਫਾਸਲਾ ਸੈੱਟ ਕਰ ਲੈਣਾ। ਸਾਰੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਕੇ, ਜਿਹੜਾ ਲੜਾਂ ਦਾ ਵੀ ਜਿਹੜਾ ਆਪਾਂ ਫਾਸਲਾ ਸੈੱਟ ਕਰਕੇ ਅਤੇ ਇਸ ਲੜ ਨੂੰ ਜਿਹੜਾ ਸਾਰੇ ਲੜਾਂ ਨੂੰ ਬੈਕ ਤੱਕ ਸਾਫ਼ ਕਰ ਲੈਣਾ। ਅਤੇ ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਵਾਂਗੇ ਛੇਵਾਂ, ਛੇਵੇਂ ਲੜ ਨੂੰ ਅੱਖ ਦਾ ਖਿੱਚਣਾ, ਅੱਖ ਦਾ ਖਿੱਚ ਕੇ ਜਿਹੜਾ ਲੜ ਨੂੰ ਉੱਪਰੋਂ ਫੋਲਡ ਕਰਨਾ। ਉੱਪਰੋਂ ਜਿਹੜਾ ਲੜ ਨੂੰ ਫੋਲਡ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਨਾਕੀ ਛੇ ਦੇ ਵਿੱਚ ਰੱਖ ਕੇ ਜਿਹੜਾ ਫੋਲਡ ਕਰਾਂਗੇ। ਨਾਕੀ ਛੇ ਦੇ ਵਿੱਚ ਰੱਖ ਕੇ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਡਬਲ ਫੋਲਡ ਕਰਕੇ ਤੇ ਜਿਹੜਾ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਜੀ। ਤੇ ਉੱਪਰੋਂ ਜਿਹੜਾ ਲੜ ਨੂੰ ਫੋਲਡ ਕਰਕੇ ਜਿਹੜਾ ਉੱਪਰੋਂ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਸੈੱਟ ਕਰਕੇ ਆਪਾਂ ਲਗਾ ਦੇਣਾ ਜੀ। ਤੇ ਜਿਹੜਾ ਆਪਾਂ ਬੈਕ ਤੱਕ ਜਿਹੜਾ ਲੜ ਨੂੰ ਹੁਣ ਸਾਫ਼ ਕਰਕੇ ਲਗਾ ਦੇਵਾਂਗੇ। ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਉਸ ਦੇ ਵਿੱਚ ਵੀ ਹੁਣ ਬਾਜ ਫੇਰ ਕੇ ਛੇਵੇਂ ਲੜ ਦਾ ਵੀ ਜਿਹੜਾ ਆਪਾਂ ਨੇ ਫਾਸਲਾ ਸੈੱਟ ਕਰ ਲੈਣਾ। ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਨਾਲ ਦੀ ਨਾਲ ਕਰੀ ਜਾਣੀ ਹੈ ਜੀ। ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜਿਹੜਾ ਹੁਣ ਕਲਗੀ ਲੜ ਲਗਾਵਾਂਗੇ, ਕਲਗੀ ਲੜ ਨੂੰ ਜਿੱਥੋਂ ਛੇਵਾਂ ਲੜ ਹੋਲਡ ਕੀਤਾ ਸੀ ਉਸ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਦੇ ਜਿਹੜੇ ਆਪਣੇ ਦੋ ਪੱਲੇ ਹੁੰਦੇ ਨੇਗੇ, ਦੋਨਾਂ ਪੱਲਿਆਂ ਦੇ ਵਿੱਚੋਂ ਜਿਹੜਾ ਆਪਣਾ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਨਾ, ਤੇ ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰਨਾ। ਤੇ ਇਸ ਲੜ 'ਤੇ ਹੱਥ ਫੇਰਾਂਗੇ, ਹੱਥ ਫੇਰ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ।
ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਲਿਆਵਾਂਗੇ। ਪੱਗ ਪੈਨ ਤੇ ਲੜ ਨੂੰ ਥੱਲੇ 'ਚ ਲਿਆਉਣ ਤੋਂ ਬਾਅਦ ਜਿਹੜਾ ਲੜ ਨੂੰ ਆਪਾਂ ਫਰੰਟ ਵੱਲ ਨੂੰ ਜਿਹੜਾ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਜਿਹੜਾ ਸੈੱਟ ਕਰਕੇ ਜਿੰਨੀ ਕੁ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ ਉਨੀ ਕੁ ਕਲਗੀ ਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਤੁਸੀਂ ਛੇਵੇਂ ਲੜ ਥੱਲੇ ਜਿਹੜਾ ਦੱਬ ਦੇਣਾ। ਜੇਕਰ ਤੁਹਾਡਾ ਲੜ ਫਿਰ ਵੀ ਉੱਪਰੋਂ ਕਿਤੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਜਿਹੜਾ ਸਿਰ ਟਿਕਾਂਗੇ, ਸਿਰ ਦੇ ਜਿਹੜਾ ਸੈਂਟਰ ਦੇ ਵਿੱਚੋਂ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਉੱਤੇ ਖਿਲਾਰ ਲੈਣਾ। ਸਿਰ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਕੱਪੜੇ ਨੂੰ ਦੇ ਕੇ ਤੇ ਮੂਹਰਲੇ ਲੜ ਨੂੰ ਖਿੱਚ ਕੇ ਜਿਹੜਾ ਸਿਰ ਨੂੰ ਕਵਰ ਕਰਨਾ ਤੇ ਜਿਹੜਾ ਪਿਛਲਾ ਲੜ ਹੋਊਗਾ ਉਸਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਆਪਾਂ ਜਿਹੜਾ ਬੈਕ ਤੇ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। Waheguru Ji Ka Khalsa, ਵਾਹਿਗੁਰੂ ਜੀ ਕੀ।